ਡੱਲੇਵਾਲ ਸਾਹਿਬ, ਕਿਵੇਂ ਸਿਹਤ?
ਠੀਕ ਹੈ, ਠੀਕ ਹੈ।
ਸਾਹ ਲੈਣ ਦੇ ਵਿੱਚ ਤਕਲੀਫ ਹੋ ਰਹੀ?
ਉਹ ਜਦੋਂ ਅਸਲ ਉਹ ਗੈਸ ਅੰਦਰ ਗਈ ਨਾ ਜ਼ਿਆਦਾ, ਉਹਦੇ ਨਾਲ ਹੈਡੇਕ ਵੱਧ ਗਿਆ, ਜ਼ਿਆਦਾ ਉਹ ਆਕਸੀਜਨ ਦੀ ਘਾਟ ਹੋਣ ਕਾਰਨ ਲੱਤਾਂ ਭਾਰ ਚੱਕਣੋਂ ਹਟ ਗਈਆਂ। ਫਿਰ ਉਹਦੇ ਨਾਲ ਐਂ ਲੱਗਿਆ ਵੀ ਜਿਸ ਤਰ੍ਹਾਂ ਬੁਖਾਰ ਹੋ ਗਿਆ, ਕਾਫੀ ਤਕਲੀਫਾਂ ਜਿਹੀਆਂ ਹੋ ਗਈਆਂ, ਸਾਰਾ ਸਰੀਰ ਟੁੱਟਣ ਭੱਜਣ ਵਾਲਾ। ਫਿਰ ਉਹ ਦਰਅਸਲ ਉੱਥੇ ਮਤਲਬ ਮੁੰਡੇ ਦਾ ਚਾਹੁੰਦੇ ਸੀ ਵੀ ਇੱਥੇ ਡਾਕਟਰ ਤੋਂ ਦਵਾਈ ਲਈਏ, ਫਸਟ ਏਡ ਜਿਹੜੇ ਮੋਰਚੇ ਸੀ। ਪਰ ਮੈਨੂੰ ਇਹ ਲੱਗਿਆ ਵੀ ਇਹ ਕੋਈ ਖਾਸ ਗੱਲ ਨਹੀਂ ਕਿ ਹੋ ਜੂਗੀ ਠੀਕ, ਇਹ ਬਿੰਦ ਝੱਟ ਹੁੰਦਾ, ਗੈਸ ਜੀ ਦਾ ਅਸਰ ਠੀਕ ਹੋ ਜੂਗਾ। ਅਤੇ ਵੀ ਆਪਾਂ ਨੂੰ ਮਤਲਬ ਇੱਥੇ ਸਾਡਾ ਇੱਕ ਨੌਜਵਾਨ ਸ਼ਹੀਦ ਹੋ ਗਿਆ ਸੀ ਅਤੇ ਮੈਨੂੰ ਲੋੜ ਲੱਗਦੀ ਸੀਗੀ ਕਿ ਮੈਂ ਪਹਿਲਾਂ ਮਤਲਬ ਉੱਥੇ ਦਵਾਈ ਬੂਟੀ ਲੈਣ ਤੋਂ ਪਹਿਲਾਂ ਮੈਂ ਨੌਜਵਾਨ ਕੋਲੇ ਪਹੁੰਚਿਆ ਜਿੱਥੇ ਸ਼ਹਾਦਤ ਹੋਈ ਹੈ, ਜਿੱਥੇ ਇੱਥੇ ਸਾਡੇ ਜ਼ਖਮੀ ਨੇ, ਜ਼ਖਮੀਆਂ ਨੂੰ ਮਿਲਾਂ। ਇੱਥੇ ਆਉਂਦਿਆਂ ਆਉਂਦਿਆਂ ਤਕਲੀਫ ਥੋੜ੍ਹੀ ਵਧੀ ਅਤੇ ਡਾਕਟਰਾਂ ਨੇ ਫਿਰ ਮਤਲਬ ਮੇਰੀ ਟਰੀਟਮੈਂਟ ਸ਼ੁਰੂ ਕੀਤੀ ਹੈ। ਉਹ ਵੈਸੇ ਹੋ ਜੂਗਾ ਠੀਕ ਹੌਲੀ ਹੌਲੀ, ਕਾਫੀ ਠੀਕ ਹੈ। ਉਹਦੇ ਨਾਲ ਹਜੇ ਛਾਤੀ ਤਾਂ ਭਾਰੀ ਭਾਰੀ ਜਿਹੀ ਹੈਗੀ ਹੈ, ਠੀਕ।
ਕਿਵੇਂ ਵੇਖਦੇ ਹੋ, ਕਿਉਂਕਿ ਜ਼ਿੰਮੇਵਾਰੀ ਵੀ ਤੁਹਾਡੇ ਤੇ ਵੱਡੀ ਹੈ, ਇਹ ਤਾਂ ਵੱਡਾ ਅੰਦੋਲਨ ਛਿੜਿਆ ਔਰ ਉਸ ਦੇ ਵਿੱਚ ਜਦੋਂ ਕੱਲ੍ਹ ਸਥਿਤੀ ਬਣਦੀ ਹੈ, ਕਿਵੇਂ ਵੇਖਦੇ ਹੋ ਸਾਰੀ ਸਥਿਤੀ?
ਦੇਖੋ, ਸਾਰੀ ਸਥਿਤੀ ਦੇ ਉੱਤੇ ਕਈ ਗੱਲਾਂ ਦੇ ਉੱਤੇ ਝਾਤੀ ਮਾਰਨ ਦੀ ਲੋੜ ਹੈ। ਸਭ ਤੋਂ ਵੱਡੀ ਤਾਂ ਗੱਲ ਇਹ ਹੈ ਕਿ ਅਸੀਂ ਪਹਿਲੇ ਦਿਨ ਤੀਸਰੀ ਮੀਟਿੰਗ ਦੇ ਵਿੱਚ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਸੱਦ ਕੇ ਦੇਸ਼ ਦੇ ਤਿੰਨ ਮੰਤਰੀਆਂ ਦੇ ਸਾਹਮਣੇ ਅਸੀਂ ਉਹ ਸਮਾਨ ਦਿਖਾਇਆ ਦਿਖਾਇਆ ਸਾਰਾ ਮੀਟਿੰਗ ਦੇ ਵਿੱਚ ਜਾ ਕੇ ਜਿਹੜਾ ਇਸਤੇਮਾਲ ਕੀਤਾ, ਮੋਟਾਰ ਵਰਗੇ ਖਤਰਨਾਕ ਹਥਿਆਰ ਵਰਤੇ ਗਏ, ਜਿਹੜੇ ਤਖਤੇ ਵਗੈਰਾ ਨੂੰ ਤੋੜਨ ਵਾਸਤੇ, ਲੋਕਾਂ ਦੇ ਗੇਟ ਭੰਨਣ ਵਾਸਤੇ ਚਲਾਏ ਜਾਂਦੇ ਨੇ, ਉਹ ਮਨੁੱਖਤਾ ਦੇ ਉੱਤੇ ਚਲਾਏ ਗਏ ਨੇ। ਇੱਥੇ ਉਹ ਗੈਰ ਕਾਨੂੰਨੀ ਸੀ ਸਾਰਾ ਕੁਛ। ਔਰ ਉਹ ਤੋਂ ਵੱਡੀ ਗੱਲ ਇਹ ਸੀ, ਉਹ ਅਸੀਂ ਇਹ ਕਿਹਾ ਸੀ ਸਾਡੇ ਮੁੱਖ ਮੰਤਰੀ ਨੂੰ ਕਿ ਉਹ ਸਾਡੀ ਹੱਦ 'ਚ ਆ ਕੇ ਚਲਾ ਰਹੇ ਨੇ, ਇਹਨੂੰ ਕੰਟਰੋਲ ਕਰੋ, ਲੇਕਿਨ ਹਜੇ ਤੱਕ ਉਹਨੂੰ ਕੰਟਰੋਲ ਨਹੀਂ ਕੀਤਾ ਗਿਆ।
ਸਰਕਾਰ ਦੀ ਨਲਾਇਕੀ ਰਹੀ ਜੀ ਇਸ?
ਕੀ ਮੈਂ ਹੰਡਰਡ ਪਰਸੈਂਟ ਕਹੂੰਗਾ ਕਿ ਸਰਕਾਰ ਤੋਂ ਅਸੀਂ ਇਹ ਮੰਗ ਕੀਤੀ ਸੀ ਕਿ ਜਿਹੜੀ ਇਹ ਬੈਰੀਗੇਟਿੰਗ ਹੋਈ ਹੈ, ਇਹ ਬੈਰੀਗੇਟਿੰਗ ਹੀ ਪੰਜਾਬ ਦੇ ਹਲਕੇ 'ਚ ਹੈ, ਤੁਸੀਂ ਇਹ ਬੈਰੀਗੇਟਿੰਗ ਕਿਉਂ ਨਹੀਂ ਕਿਉਂ ਨਹੀਂ ਹਟਵਾਉਂਦੇ? ਉਹਦੇ ਪਿੱਛੇ ਬੈਰੀਗੇਟਿੰਗ ਕਰਕੇ ਕਰਨ ਕਰ ਲਏ ਹਰਿਆਣਾ, ਤੁਸੀਂ ਇਹ 'ਤੇ ਕਿਉਂ ਨਹੀਂ ਸਟੈਂਡ ਲਿਆ? ਇਹਦੇ ਤੋਂ ਸਿੱਧ ਹੁੰਦਾ ਕਿ ਪੰਜਾਬ ਸਰਕਾਰ ਵੀ ਕੇਂਦਰ ਦੇ ਨਾਲ ਰਲੀ ਮਿਲੀ ਹੈ, ਕੇਂਦਰ ਦੇ ਨਾਲ ਰਲ ਕੇ ਕਰ ਰਹੀ ਹੈ। ਦੂਸਰੀ ਗੱਲ ਇਹ ਹੈ ਕਿ ਕੱਲ੍ਹ ਜਿਸ ਵੇਲੇ ਅਸੀਂ ਵਧੇ ਹਾਂ, ਸਾਡਾ ਪ੍ਰੋਗਰਾਮ ਬਿਲਕੁਲ ਸ਼ਾਂਤਮਈ ਸੀ, ਸਾਡਾ ਕੋਈ ਹੋ ਹੱਲਾ ਕਰਨ ਦਾ ਪ੍ਰੋਗਰਾਮ ਨਹੀਂ ਸੀ। ਅਸੀਂ ਆਪਦੇ ਯੂਥ ਨੂੰ ਟਿਕਾ ਕੇ ਬਿਠਾ ਲਿਆ ਸੀ ਵੀ ਤੁਸੀਂ ਟਿਕ ਕੇ ਬਹਿ ਜਾਓ, ਇਹ ਜਿੱਥੇ ਵੀ ਅੱਗੇ ਵਧਾਂਗੇ ਅਸੀਂ ਵਧਾਂਗੇ ਮੂਹਰੇ। ਆਗੂਆਂ ਨੇ ਆਪਦੀ ਫਰੰਟ ਸੰਭਾਲ ਲਿਆ ਸੀ।
ਲੇਕਿਨ ਸ਼ਾਂਤਮਈ ਬੈਠੇ ਨੌਜਵਾਨਾਂ ਦੇ ਉੱਤੇ ਗੋਲਾਬਾਰੀ ਸ਼ੁਰੂ ਕਰ ਦੇਣੀ, ਇਹ ਸਰਕਾਰ ਜਾਣਬੁੱਝ ਕੇ ਮਤਲਬ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੀ ਸੀ ਔਰ ਉਹਨੇ ਕੀਤਾ। ਔਰ ਮੈਂ ਸਰਕਾਰ ਪੰਜਾਬ ਗੌਰਮੈਂਟ ਤੋਂ ਅੱਜ ਮੰਗ ਕਰਦਾ ਕਿ ਪੰਜਾਬ ਗੌਰਮੈਂਟ ਅੱਜ ਆਪਣਾ ਸਪਸ਼ਟ ਕਰੇ ਕਿ ਕੀ ਪੰਜਾਬ ਦੇ ਅੰਦਰ ਹੋਈ ਗੋਲਾਬਾਰੀ, ਪੰਜਾਬ ਦੇ ਅੰਦਰ ਲੋਕਾਂ ਦੀਆਂ ਕੀਤੀਆਂ ਜਾ ਰਹੀਆਂ ਸ਼ਹਾਦਤਾਂ, ਇਹਨੂੰ ਸਰ ਸੈਂਟਰ ਨਾਲ ਜਾਂ ਹਰਿਆਣਾ ਗੌਰਮੈਂਟ ਨਾਲ ਕਿਸ ਤਰੀਕੇ ਦੇ ਨਾਲ ਸਰਕਾਰ ਲੈਂਦੀ ਹੈ। ਸਰਕਾਰ ਹਰਿਆਣਾ ਗੌਰਮੈਂਟ ਦੇ ਖਿਲਾਫ ਕਾਰਵਾਈ ਕਰੇ ਔਰ ਖੁਦ ਉਹਦੀ ਜ਼ਿੰਮੇਵਾਰੀ ਚੱਕ ਕੇ ਕਰੇ।